ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰੋਮਾਣਾ। ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਤਿੰਨ ਸਾਲ ਦੇ ਕਰੀਬ ਤੋਂ ਉੱਪਰ ਦਾ ਸਮਾਂ ਹੋ ਗਿਆ, ਵਿਕਾਸ ਦੇ ਕੰਮਾਂ ਨੂੰ ਲੈ ਕੇ ਕਾਫੀ ਅਪਡੇਟ ਸਰਕਾਰ ਵੱਲੋਂ ਸਾਹਮਣੇ ਲਿਆਂਦੀ ਜਾ ਰਹੀ ਹੈ। ਤਾਂ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਦੋ ਢਾਈ ਮਹੀਨੇ ਪਹਿਲਾਂ ਨਗਰ ਸੁਧਾਰ ਟਰੱਸਟ ਦੇ ਨਵੇਂ ਚੇਅਰਮੈਨ ਉਲੀਕੇ ਗਏ ਸਨ ਗਗਨਦੀਪ ਸਿੰਘ ਧਾਲੀਵਾਲ। ਤਾਂ ਉਹਨਾਂ ਵੱਲੋਂ ਚੇਅਰਮੈਨ ਬਣਦੇ ਹੀ ਇੱਕ ਵੱਡੀ ਗੱਲ ਕਹੀ ਸੀਗੀ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੋ ਸਾਲ ਦਾ ਜਿਹੜਾ ਸਮਾਂ ਹੈ, ਤਾਂ ਦੋ ਸਾਲ ਦੇ ਵਿੱਚ ਫਰੀਦਕੋਟ ਦੀ ਨੁਹਾਰ ਬਦਲਣਗੇ। ਕੀ ਉਹਨਾਂ ਨੇ ਕਿਹਾ ਸੀਗਾ ਕਿ ਪਹਿਲੇ ਪੰਜ ਮਹੀਨਿਆਂ ਦੇ ਵਿੱਚ ਹੀ ਤੁਹਾਡੇ ਸਾਹਮਣੇ ਪਤਾ ਲੱਗ ਜੂ ਗਰਾਊਂਡ ਲੈਵਲ ਤੇ ਕੀ ਚੱਲ ਰਿਹਾ, ਕਿ ਦੋ ਮਹੀਨਿਆਂ ਦੇ ਵਿੱਚ ਤੁਹਾਨੂੰ ਰੰਗ ਦਿਸਣੇ ਸ਼ੁਰੂ ਹੋ ਜਾਣਗੇ। ਤੇ ਅੱਜ ਸਾਰੀ ਆਪਾਂ ਅਸਲੀਅਤ ਜਾਣਾਂਗੇ। ਅਸੀਂ ਪਹੁੰਚੇ ਹਾਂ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਗਗਨਦੀਪ ਸਿੰਘ ਧਾਲੀਵਾਲ ਕੋਲੇ, ਕਿਉਂਕਿ ਉਹਨਾਂ ਨੇ ਦੋ ਮਹੀਨੇ ਦੀ ਗੱਲ ਕਹੀ ਸੀ ਤੇ ਆਪਾਂ ਢਾਈ ਮਹੀਨੇ ਤੋਂ ਬਾਅਦ ਉਹਨਾਂ ਕੋਲੇ ਪਹੁੰਚੇ ਹਾਂ। ਪੁੱਛਦੇ ਹਾਂ ਉਹਨਾਂ ਤੋਂ ਕਿ ਕੀ ਰੰਗ ਆ ਜਿਹੜੇ ਲੋਕਾਂ ਸਾਹਮਣੇ ਲਿਆਂਦੇ ਆ ਢਾਈ ਮਹੀਨਿਆਂ ਦੇ ਵਿੱਚ। ਚੇਅਰਮੈਨ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਰੋਮਾਣਾ ਸਾਹਿਬ, ਤੁਹਾਨੂੰ ਦੇਖਣ ਵਾਲੇ, ਤੁਹਾਡੇ ਚੈਨਲ ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਚੇਅਰਮੈਨ ਸਾਹਿਬ, ਤੇ ਅੱਜ ਅਸੀਂ ਢਾਈ ਮਹੀਨਿਆਂ ਬਾਅਦ ਤੁਹਾਡੇ ਕੋਲੇ ਪਹੁੰਚੇ ਹਾਂ। ਹੁਣ ਤੱਕ ਢਾਈ ਮਹੀਨਿਆਂ ਦੇ ਵਿੱਚ ਗਗਨਦੀਪ ਸਿੰਘ ਧਾਲੀਵਾਲ ਦੀ ਕੀ ਅਪਡੇਟ ਨਿਕਲ ਕੇ ਸਾਹਮਣੇ ਆਈ?
ਅ, ਬਿਲਕੁਲ ਜੀ, ਬਹੁਤ ਧੰਨਵਾਦ ਕਿ ਤੁਸੀਂ ਮੇਰਾ ਧਿਆਨ ਮੇਰੇ ਜ਼ਿੰਮੇਵਾਰੀ ਵੱਲ ਜਿਹੜਾ ਹੈਗਾ ਤੁਸੀਂ ਕਰਵਾਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲਗਭਗ ਦੋ ਢਾਈ ਮਹੀਨੇ ਪਹਿਲਾਂ ਮੈਂ ਬਤੌਰ ਚੇਅਰਮੈਨ ਇੰਪਰੂਵਮੈਂਟ ਟਰੱਸਟ ਜਿਹੜਾ ਹੈਗਾ ਆਪਣੀ ਕੁਰਸੀ ਸੰਭਾਲੀ ਸੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਸਾਹਿਬ ਦੇ ਆਸ਼ੀਰਵਾਦ ਦੇ ਨਾਲ। ਔਰ ਸਾਡੀ ਇੱਕ ਸਕੀਮ ਚੱਲ ਰਹੀ ਹੈ ਬਾਬਾ ਜੀਵਨ ਸਿੰਘ ਨਗਰ, ਲਗਭਗ ਸੈਂਤੀ ਏਕੜ ਜਗ੍ਹਾ ਹੈ ਜੀ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਿਛਲੇ ਦੋ ਸਾਲਾਂ ਤੋਂ ਪੀ ਐਸ ਪੀ ਸੀ ਐਲ ਕੋਲ ਅਸੀਂ ਐਨ ਓ ਸੀ ਵਾਸਤੇ ਅਪਲਾਈ ਕਰਵਾਇਆ ਸੀ, ਜਿਹੜੀ ਐਨ ਓ ਸੀ ਪਿਛਲੇ ਦੋ ਸਾਲਾਂ ਤੋਂ ਨਹੀਂ ਮਿਲੀ ਸੀ। ਅਤੇ ਮੈਨੂੰ ਇਹ ਮੈਂ ਪਰਮਾਤਮਾ ਦਾ ਸ਼ੁਕਰ ਗੁਜ਼ਾਰ ਹਾਂ ਕਿ ਮੈਂ ਅੱਜ ਹੀ ਦੇਖੋ ਤੁਸੀਂ ਮੇਰੇ ਕੋਲੇ ਆਏ ਹੋ ਅਤੇ ਅੱਜ ਹੀ ਮੈਂ ਦੇਖੋ ਕੋਈ ਗੱਲਾਂ ਗੱਲੀ ਬਾਤੀ ਨਹੀਂ ਆ, ਮੈਂ ਕੈਮਰੇ ਜ਼ਰੀਏ ਦਿਖਾਉਣਾ ਚਾਹੁੰਦਾ ਹੈ ਕਿ ਇਹ ਐਨ ਓ ਸੀ ਜਿਹੜੀ ਹੈਗੀ ਹੈ ਪੀ ਐਸ ਪੀ ਸੀ ਐਲ ਦੀ, ਜਿਹੜੀ ਪਿਛਲੇ ਦੋ ਸਾਲਾਂ ਤੋਂ ਨਹੀਂ ਮਿਲੀ ਸੀ, ਅਸੀਂ ਹੁਣ ਔਕਸ਼ਨ ਅਗਲੇ ਮਹੀਨੇ ਬਾਬਾ ਜੀਵਨ ਸਿੰਘ ਨਗਰ ਦੀ ਲਾਉਣ ਜਾ ਰਹੇ ਹਾਂ। ਔਰ ਮੈਂ ਉਹ ਕੁਰਸੀ 'ਤੇ ਬੈਠਦਿਆਂ ਉਹ ਪ੍ਰੋਸੈਸ ਨੂੰ ਅੱਗੇ ਤੋਰਿਆ ਅਤੇ ਢਾਈ ਮਹੀਨੇ ਦੌਰਾਨ ਹੀ ਜਿਹੜੀ ਹੈਗੀ ਹੈ ਮੈਂ ਪੀ ਐਸ ਪੀ ਸੀ ਐਲ ਦੀ ਐਨ ਓ ਸੀ ਲੈ ਕੇ ਆਇਆ। ਉਹਦੇ ਨਾਲ ਜਿਹੜੀ ਸਾਡੀ ਇੱਕ ਸਕੀਮ ਹੈ ਚਹਿਲ ਰੋਡ 'ਤੇ, ਉਹ ਜਿਹੜੀ ਹੈਗੀ ਹੈ ਛੇ ਪੁਆਇੰਟ ਤਰਾਨਵੇਂ ਏਕੜ ਜਗ੍ਹਾ ਹੈ, ਪਰ ਉਹ ਜਦੋਂ ਹੁਣ ਮੌਕੇ 'ਤੇ ਹੈ ਉਹ ਛੇ ਪੁਆਇੰਟ ਪਚਾਨਵੇਂ ਏਕੜ ਹੈ।
ਔਰ ਮੈਨੂੰ ਇਹ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਮੈਂ ਐਸ ਟੀ ਪੀ ਬ੍ਰਾਂਚ ਨਾਲ, ਜਿਹੜੀ ਡਰਾਇੰਗ ਬ੍ਰਾਂਚ ਹੈ, ਉਹਨਾਂ ਨਾਲ ਗੱਲ ਕੀਤੀ ਹੈ। ਉਹ ਅਸੀਂ ਕੇਸ ਨੂੰ ਦੁਬਾਰਾ ਰਿਵਿਊ ਕਰ ਰਹੇ ਹਾਂ ਔਰ ਆਉਣ ਵਾਲੇ ਦੋ ਤੋਂ ਢਾਈ ਮਹੀਨਿਆਂ ਦੌਰਾਨ ਜਿਹੜੀ ਹੈ ਮੈਂ ਉਸ ਆਪਣੇ ਕੇਸ ਨੂੰ ਵੀ ਜਿਹੜਾ ਹੈਗਾ ਨੋਟੀਫਾਈ ਕਰਾ ਲੂੰਗਾ ਔਰ ਇੱਕ ਬਹੁਤ ਖੂਬਸੂਰਤ ਕਲੋਨੀ ਜਿਹੜੀ ਹੈਗੀ ਹੈ ਮੈਂ ਲੋਕਾਂ ਨੂੰ ਇੱਥੇ ਬਣਵਾ ਕੇ ਦੇਵਾਂਗਾ। ਉਸ ਦੇ ਨਾਲ ਨਾਲ ਪੰਦਰਾਂ ਲੱਖ ਰੁਪਏ ਦੀ ਲਾਗਤ ਨਾਲ, ਦੇਖੋ ਜਿਹੜੀਆਂ ਬੇਸਿਕ ਸਹੂਲਤਾਂ ਹੁੰਦੀਆਂ, ਜਿਹੜਾ ਸਾਡਾ ਫਰਜ਼ ਬਣਦਾ ਹੈ, ਬਾਬਾ ਫਰੀਦ ਮਾਰਕੀਟ ਹੈ ਇੰਪਰੂਵਮੈਂਟ ਟਰੱਸਟ ਦੇ ਵਿੱਚ, ਉੱਥੇ ਪੰਦਰਾਂ ਲੱਖ ਰੁਪਏ ਦੀ ਲਾਗਤ ਨਾਲ ਸਾਡੀਆਂ ਮਾਤਾਵਾਂ ਭੈਣਾਂ ਵਾਸਤੇ, ਵੀਰਾਂ ਵਾਸਤੇ ਬਾਥਰੂਮ ਬਣਾ ਕੇ ਦੇਣ ਜਾ ਰਹੇ ਹਾਂ। ਔਰ ਕਿਉਂਕਿ ਉਹ ਬਹੁਤ ਸੁੰਦਰ ਮਾਰਕੀਟ ਹੈ, ਲੋਕ ਉੱਥੇ ਸ਼ਾਪਿੰਗ ਵਾਸਤੇ ਆਉਂਦੇ ਹੈ, ਅਤੇ ਮੈਨੂੰ ਇਹ ਦੁੱਖ ਵੀ ਹੈ ਕਿ ਪਹਿਲਾਂ ਕਿਸੇ ਦਾ ਉਸ ਪਾਸੇ ਧਿਆਨ ਨਹੀਂ ਗਿਆ। ਉੱਥੇ ਜਿਹੜੀ ਬੇਸਿਕ ਚੀਜ਼ ਹੈ, ਬਾਥਰੂਮ ਉੱਥੇ ਹੈ ਨਹੀਂ ਸੀ। ਮੈਂ ਉਹ ਪੰਦਰਾਂ ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਹੈਗਾ ਬਣਵਾ ਕੇ ਦੇਣ ਜਾ ਰਿਹਾ। ਉਸ ਦੇ ਨਾਲ ਜਿਹੜੀ ਸਕੀਮ ਦੇ ਵਿੱਚ ਸਾਡਾ ਦਫ਼ਤਰ ਹੈ, ਲਾਲਾ ਲਾਜਪਤ ਰਾਏ ਸਕੀਮ ਹੈ, ਇਹਦੀ ਚਾਰ ਦੀਵਾਰੀ ਦੇ ਟੈਂਡਰ ਅਸੀਂ ਪਝੱਤਰ ਲੱਖ ਰੁਪਏ ਦੀ ਲਾਗਤ ਦੇ ਨਾਲ ਅਸੀਂ ਹੁਣ ਇਹਨਾਂ ਦੇ ਜਿਹੜੇ ਹੈਗੇ ਐਸਟੀਮੇਟ ਬਣਿਆ, ਅਸੀਂ ਟੈਂਡਰ ਲਾਉਣ ਜਾ ਰਹੇ ਹਾਂ। ਉਹਦੇ ਨਾਲ ਨਾਲ ਉਣਹੱਤਰ ਏ ਦੇ ਤਹਿਤ ਦੋ ਆਰ ਓ ਡਾਕਟਰ ਅੰਬੇਦਕਰ ਨਗਰ ਦੇ ਵਿੱਚ ਅਤੇ ਸੰਜੇ ਨਗਰ ਦੇ ਵਿੱਚ ਲਗਭਗ ਸੱਤ ਲੱਖ ਰੁਪਏ ਦੀ ਲਾਗਤ ਦੇ ਨਾਲ ਦੋ ਆਰ ਓ ਉੱਥੇ ਸਾਡੇ ਬੰਦ ਪਏ ਆ, ਮੈਂ ਉਹ ਕਰਵਾਉਣ ਜਾ ਰਿਹਾ। ਉਹਦੇ ਨਾਲ ਨਾਲ ਸਾਡੇ ਜੀਵਨ ਸ ਆਪਣਾ ਗਿਆਨੀ ਜੈਲ ਸਿੰਘ ਐਵਨਿਊ ਦੇ ਵਿੱਚ ਅਸੀਂ ਜਿਹੜਾ ਲਾਈਟਾਂ ਦਾ ਪਹਿਲਾਂ ਠੇਕਾ ਦਿੱਤਾ ਹੋਇਆ ਸੀ, ਉਹ ਪੰਜ ਸਾਲ ਪੂਰੇ ਹੋ ਗਏ, ਉਹ ਛੇ ਲੱਖ ਰੁਪਏ ਦੀ ਲਾਗਤ ਦੇ ਨਾਲ ਅਸੀਂ ਨਵਾਂ ਜਿਹੜਾ ਹੈਗਾ ਠੇਕਾ ਦੇਣ ਜਾ ਰਹੇ ਹਾਂ। ਸੋ ਬਹੁਤ ਸਾਰੇ ਕੰਮ ਹੈ ਜਿਹੜੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦਿਖਣਗੇ ਕਿ ਅਸੀਂ ਫਰੀਦਕੋਟ ਦੇ ਲੋਕਾਂ ਵਾਸਤੇ ਜਿਹੜੇ ਹੈਗੇ ਆ ਕਰਨ ਜਾ ਰਹੇ ਹਾਂ। ਇਹ ਤਾਂ ਕੁਛ ਚੁਣਿੰਦਾ ਕੰਮ ਹੈ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਮੈਂ ਕੁਰਸੀ 'ਤੇ ਬੈਠਦਿਆਂ ਦੋ ਮਹੀਨਿਆਂ ਦੇ, ਢਾਈ ਮਹੀਨਿਆਂ ਦੇ ਅੰਦਰ ਅੰਦਰ ਜਿਹੜੇ ਹੈਗੇ ਆ ਮੈਂ ਕੰਮ ਕਰ ਰਿਹਾ। ਔਰ ਮੇਰੀ ਕੋਸ਼ਿਸ਼ ਹੈ, ਦੇਖੋ ਕਲੋਨੀਜ਼ ਜਿਹੜੀਆਂ ਹੈਗੀਆਂ, ਸਾਡੀ ਕੋਈ ਜਗ੍ਹਾ ਪਈ ਹੈ ਉਹਨੂੰ ਡਿਵੈਲਪ ਕਰਨਾ ਅਤੇ ਉੱਥੇ ਕਲੋਨੀਜ਼ ਬਣਾ ਕੇ ਲੋਕਾਂ ਨੂੰ ਸੇਲ ਕਰ ਦੇਣੀਆਂ, ਮੈਂ ਇਹਨੂੰ ਜ਼ਿਆਦਾ ਡਿਵੈਲਪਮੈਂਟ ਨਹੀਂ ਗਿਣਦਾ। ਮੈਂ ਡਿਵੈਲਪਮੈਂਟ ਗਿਣਦਾ ਕਿ ਮੈਂ ਆਪਣੇ ਟਰੱਸਟ ਦੇ ਵਿੱਚੋਂ ਭਗਵੰਤ ਸਿੰਘ ਮਾਨ ਸਾਹਿਬ ਦੇ ਆਸ਼ੀਰਵਾਦ ਦੇ ਨਾਲ, ਸਾਡੇ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਦੇ ਆਸ਼ੀਰਵਾਦ ਦੇ ਨਾਲ ਮੈਂ ਇੱਥੋਂ ਪੈਸਾ ਕੱਢ ਕੇ ਫਰੀਦਕੋਟ ਦੀ ਲੋਕਾਂ ਦੀ ਸਹੂਲਤ ਵਾਸਤੇ ਲਾਵਾਂ, ਮੈਂ ਉਹਨੂੰ ਡਿਵੈਲਪਮੈਂਟ ਗਿਣਦਾ ਔਰ ਮੈਂ ਉਹਦੇ ਵਾਸਤੇ ਲੱਗਿਆ ਹੋਇਆ, ਮੈਂ ਉਹਦੇ 'ਚ ਕਾਮਯਾਬ ਵੀ ਹੋ ਰਿਹਾ, ਜਿਹਦੇ ਤਹਿਤ ਅਸੀਂ ਦੋ ਆਰ ਓਆਂ ਦੀ ਰਿਪੇਅਰ ਕਰਾਉਣ ਜਾ ਰਹੇ ਹਾਂ ਔਰ ਜਿਹਦੇ ਤਹਿਤ ਮੈਂ ਹੋਰ ਵੀ ਜਿਹੜੇ ਹੈਗੇ ਆ ਡਿਵੈਲਪਮੈਂਟ ਵਰਕ ਜਿਹੜੇ ਹੈਗੇ ਆ ਮੈਂ ਪ੍ਰੋਸੀਡਿੰਗ ਦੇ ਵਿੱਚ ਹੈ। ਬਾਬਾ ਜੀਵਨ ਸਿੰਘ ਨਗਰ ਦੇ ਵਿੱਚ ਪਹਿਲਾਂ ਵੀ ਜਿਹੜੇ ਹੈਗੇ ਆ ਸਾਡੀ ਸਰਕਾਰ ਤੋਂ ਪਹਿਲਾਂ ਜਿਹੜੀਆਂ ਪਹਿਲਾਂ ਸਰਕਾਰਾਂ ਸੀ, ਉਹਨਾਂ ਲੋਕਾਂ ਨੇ ਵੀ ਇੱਥੇ ਪਲੋਟ ਸੇਲ ਕੀਤੇ ਹੈ, ਪਰ ਸਾਨੂੰ ਹੁਣ ਉਹ ਪੈਸੇ ਰੀਫੰਡ ਕਰਨੇ ਜਾ ਰਹੇ ਕਰਨੇ ਪੈ ਰਹੇ, ਕਿਉਂਕਿ ਉਹ ਲੋਕ ਕੋਰਟ ਦੇ ਵਿੱਚ ਚਲੇ ਗਏ ਆ। ਕੋਰਟ 'ਚ ਜਾ ਕੇ ਉਹਨਾਂ ਨੇ ਸਾਡੇ ਤੇ ਜਿਹੜੇ ਹੈਗੇ ਆ ਲਿਟੀਕਨ ਲਿਟੀਕਲ ਕੇਸ ਸਾਡੇ ਤੇ ਜਿਹੜੀ ਹੈਗੀ ਆ ਫਾਈਲ ਕੀਤੇ ਹੋਏ ਆ, ਔਰ ਉਹਦੇ ਲਈ ਸਾਨੂੰ ਦੇਖੋ ਨਾਲ ਨਾਲ ਵਿਆਜ ਵੀ ਦੇਣਾ ਪੈ ਰਿਹਾ, ਜਿਹਦਾ ਖਮਿਆਜਾ ਟਰੱਸਟ ਨੂੰ ਭੁਗਤਣਾ ਵੀ ਪਿਆ। ਔਰ ਮੈਂ ਇਹ ਚਾਹੁੰਦਾ ਕਿ ਲੋਕਾਂ ਨਾਲ ਕੋਈ ਠੱਗੀ ਨਹੀਂ ਮਾਰਨੀ, ਸਾਫ਼ ਸੁਥਰਾ ਤੇ ਵਧੀਆ ਕੰਮ ਕਰਨਾ, ਇਸ ਕਰਕੇ ਐਨ ਓ ਸੀ ਪਹਿਲਾਂ ਲਈ ਹੈ। ਔਰ ਇੱਕ ਗੱਲ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਹੈ, ਸਾਡੀ ਜਿਹੜੀ ਬਾਬਾ ਜੀਵਨ ਸਿੰਘ ਨਗਰ ਸਕੀਮ ਹੈ, ਉਹਦੇ ਚੁਰੰਜਾ ਲੱਖ ਰੁਪਇਆ ਅਸੀਂ ਜਿਹੜਾ ਹੈਗਾ ਵਾਟਰ ਸਪਲਾਈ ਜਿਹੜਾ ਹੈਗਾ ਐਂਡ ਸੈਨੀਟੇਸ਼ਨ ਵਿਭਾਗ ਕੋਲੇ ਅਸੀਂ ਜਮ੍ਹਾਂ ਕਰਾਇਆ ਹੋਇਆ, ਪਰ ਪਿਛਲੇ ਡੇਢ ਸਾਲ ਦੌਰਾਨ ਉਹਦੇ ਤੇ ਵੀ ਜ਼ੀਰੋ ਪਰਸੈਂਟ ਕੰਮ ਹੋਇਆ, ਉਦੋਂ ਪਹਿਲਾਂ ਵੀ ਕੋਈ ਕੰਮ ਨਹੀਂ ਹੋਇਆ। ਔਰ ਉਹ ਵੀ ਜਿਹੜਾ ਮੇਰਾ ਕੰਮ ਹੈ ਉਹ ਪ੍ਰੋਸੈਸ 'ਚ ਹੈ, ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਵਿੱਚ ਉੱਥੇ ਜਿਹੜਾ ਹੈਗਾ ਵਾਟਰ ਸਪਲਾਈ ਦਾ ਕਨੈਕਸ਼ਨ ਵੀ ਜੋੜ ਦਿੱਤਾ ਜਾਊਗਾ। ਤਾਂ ਜਾ ਕੇ ਲੋਕਾਂ ਨੇ ਜੀ ਉੱਥੇ ਦੇਖੋ, ਜਦੋਂ ਕੋਈ ਬੰਦਾ ਘਰ ਖਰੀਦਦਾ, ਸਭ ਤੋਂ ਜ਼ਰੂਰੀ ਹੁੰਦਾ ਪਾਣੀ ਤੇ ਬਿਜਲੀ, ਉਹ ਦੋਨੋਂ ਚੀਜ਼ਾਂ ਜਿਹੜੀਆਂ ਹੈਗੀਆਂ ਮੁਹੱਈਆ ਕਰਾਉਣ ਵਿੱਚ ਮੈਂ ਕਾਮਯਾਬ ਹੋਇਆ। ਤੇ ਬਹੁਤ ਸੁੰਦਰ ਸੈਂਤੀ ਏਕੜ ਦੇ ਵਿੱਚ ਸਾਡੀ ਉਹ ਕਲੋਨੀ ਹੈ, ਔਰ ਉੱਥੇ ਲੋਕ ਆ ਕੇ ਜਿਹੜਾ ਆਪਦੇ ਘਰ ਖਰੀਦਣਗੇ, ਰੈਜ਼ੀਡੈਂਸ਼ੀਅਲ ਆਪਦੇ ਰਹਿਣ ਲਈ ਵੀ, ਔਰ ਨਾਲ ਕਮਰਸ਼ੀਅਲ ਜਗ੍ਹਾ ਵੀ ਹੈਗੀ ਆ, ਉੱਥੇ ਲੋਕ ਖਰੀਦਣਗੇ। ਔਰ ਉੱਥੋਂ ਜਿਹੜਾ ਪੈਸਾ ਅਸੀਂ ਇਕੱਠਾ ਕਰਾਂਗੇ ਉਹਦੇ ਨਾਲ ਸਰਕਾਰ ਨੂੰ ਵੀ ਬੈਨੀਫਿਟ ਹੋਊਗਾ ਤੇ ਨਾਲ ਨਾਲ ਜਿਹੜਾ ਹੈਗਾ ਸਾਡੇ ਟਰੱਸਟ ਨੂੰ ਬੈਨੀਫਿਟ ਹੋਊਗਾ, ਤੇ ਉੱਥੋਂ ਹੀ ਪੈਸਾ ਕੱਢ ਕੇ ਉਣਹੱਤਰ ਏ ਦੇ ਤਹਿਤ ਮੈਂ ਲੋਕਾਂ ਦੀ ਜਿਹੜਾ ਹੈਗਾ ਲਗਾਵਾਂਗਾ।
ਜਿਵੇਂ ਹੁਣ ਤੁਸੀਂ ਢਾਈ ਮਹੀਨਿਆਂ ਦੀ ਅਪਡੇਟ ਦੱਸੀ ਹੈ, ਅਗਲੇ ਢਾਈ ਮਹੀਨਿਆਂ ਤੱਕ ਪੰਜ ਯਾਨੀ ਕਿ ਪੰਜ ਮਹੀਨਿਆਂ ਤੱਕ, ਕਿਉਂਕਿ ਤੁਸੀਂ ਇਹ ਵੀ ਗੱਲ ਕਹੀ ਸੀ ਨਾ ਪੰਜ ਮਹੀਨਿਆਂ ਤੱਕ ਤੁਹਾਡੇ ਕੋਲੇ ਗਰਾਊਂਡ ਰਿਪੋਰਟ ਸਾਹਮਣੇ ਆ ਜਾਊਗੀ, ਔਰ ਢਾਈ ਮਹੀਨਿਆਂ ਦੇ ਵਿੱਚ ਚੇਅਰਮੈਨ ਸਾਹਿਬ ਕੀ ਕੀ ਅਪਡੇਟ ਹੋਰ ਲੈ ਕੇ ਆ ਜਾਣਗੇ, ਕਿਉਂਕਿ ਢਾਈ ਮਹੀਨੇ ਤਾਂ ਬਹੁਤ ਥੋੜ੍ਹਾ ਸਮਾਂ ਹੁੰਦਾ।
ਬਿਲਕੁਲ ਜੀ, ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕੀਤੀਆਂ ਇਹ ਆਉਣ ਵਾਲੇ ਢਾਈ ਮਹੀਨਿਆਂ 'ਚ ਸ਼ੁਰੂ ਹੋ ਜਾਣਗੀਆਂ। ਤੁਹਾਨੂੰ ਗਰਾਊਂਡ ਤੇ ਦਿਖਣ ਲੱਗ ਪਊਗਾ ਵੀ ਬਾਬਾ ਜੀਵਨ ਸਿੰਘ ਨਗਰ ਦੀ ਆਕਸ਼ਨ ਸ਼ੁਰੂ ਹੋ ਗਈ ਜੀ। ਤੁਹਾਨੂੰ ਪਤਾ ਲੱਗਣ ਲੱਗ ਪਊਗਾ ਵੀ ਬਾਬਾ ਫਰੀਦ ਮਾਰਕੀਟ 'ਚ ਬਾਥਰੂਮ ਬਣ ਗਏ ਜਾਂ ਬਣਨੇ ਸ਼ੁਰੂ ਹੋ ਗਏ। ਤੁਹਾਨੂੰ ਪਤਾ ਲੱਗਣ ਲੱਗ ਜੂਗਾ ਵੀ ਡਾਕਟਰ ਸੌਰੀ ਅੰਬੇਦਕਰ ਨਗਰ ਵਿਖੇ ਜਾਂ ਸੰਜੇ ਨਗਰ ਵਿਖੇ ਆਰਓਆਂ ਦਾ ਜਿਹੜਾ ਹੈਗਾ ਕੰਮ ਉਹ ਸ਼ੁਰੂ ਹੋ ਗਿਆ। ਤੁਹਾਨੂੰ ਪਤਾ ਲੱਗਣ ਲੱਗ ਪਊਗਾ ਕਿ ਲਾਲਾ ਲਾਜਪਤ ਰਾਏ ਸਕੀਮ ਦੇ ਵਿੱਚ ਇਹਦੀ ਚਾਰ ਦੀਵਾਰੀ ਹੋਣ ਲੱਗ ਪਈ ਜਾਂ ਆਫਿਸ ਦੇ ਜਿਹੜੀ ਸਾਈਡ 'ਤੇ ਅਸੀਂ ਡਿਵੈਲਪਮੈਂਟ ਕਰ ਰਹੇ ਹਾਂ ਉਹ ਹੋਣ ਲੱਗ ਪਿਆ। ਇਹ ਤਾਂ ਦੇਖੋ ਤੁਸੀਂ ਫੋਰਥ ਪਿੱਲਰ ਹੋ, ਮੀਡੀਆ ਬਹੁਤ ਵੱਡੀ ਤਾਕਤ ਰੱਖਦਾ ਔਰ ਤੁਹਾਡੇ ਸਾਹਮਣੇ ਆ ਜੀ। ਪਹਿਲਾਂ ਵੀ ਜੋ ਕੁਛ ਕਿਹਾ ਤੇ ਕੀਤਾ ਉਹ ਲੋਕਾਂ ਦੇ ਸਾਹਮਣੇ ਹੈ, ਤੇ ਹੁਣ ਵੀ ਜੋ ਕੁਛ ਕਰਾਂਗੇ ਉਹ ਵੀ ਜਿਹੜਾ ਹੈਗਾ ਤੁਹਾਡੇ ਸਾਹਮਣੇ ਹੈ ਜੀ। ਜੀ
ਚਲੋ ਤੁਸੀਂ ਇਹ ਪੰਜ ਮਹੀਨਿਆਂ ਦੀ ਗੱਲ ਤਾਂ ਦੱਸਤੀ, ਤਾਂ ਅੱਗੇ ਪੂਰਾ ਸਮਾਂ ਜਿਹੜਾ ਹੈ ਤੁਹਾਡੇ ਕੋਲ ਡੇਢ ਸਾਲ ਹੈ। ਡੇਢ ਸਾਲ ਦੇ ਵਿੱਚ ਫਰੀਦਕੋਟ ਦੀ ਮਾਹੌਲ ਕਿਸ ਤਰੀਕੇ ਦਾ ਬਣਾ ਦੋਗੇ ਫਿਰ? ਕਿਉਂਕਿ ਪੰਜਾਂ ਮਹੀਨਿਆਂ ਦੇ ਵਿੱਚ ਕਾਫੀ ਤੁਸੀਂ ਜਿਹੜੇ ਆਪਦੇ ਸ਼ਬਦ ਬੋਲੇ ਆ ਵੀ ਇਹ ਅਪਡੇਟ ਆ ਜੂਗੀ ਸਾਹਮਣੇ, ਆਹ ਚੀਜ਼ਾਂ ਦੀ ਨੁਹਾਰ ਬਦਲਾਂਗੇ, ਤੇ ਡੇਢ ਸਾਲ ਦੇ ਵਿੱਚ ਤਾਂ ਫਿਰ ਤੁਸੀਂ ਜਿਵੇਂ ਹੁਣ ਪਹਿਲਾਂ ਗੱਲਾਂ ਚੱਲਦੀਆਂ ਸੀ ਕੈਲੀਫੋਰਨੀਆ ਬਣ ਜੂਗਾ, ਉਹ ਚੀਜ਼ਾਂ ਆਉਣਗੀਆਂ ਸਾਹਮਣੇ ਫਿਰ?
ਨਹੀਂ, ਦੇਖੋ ਜੀ, ਇਹ ਜਿਹੜੇ ਕੈਲੀਫੋਰਨੀਆ ਸ਼ਬਦ ਆ ਇਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੈਗੇ ਆ ਪ੍ਰਧਾਨ ਸਾਹਿਬ ਉਹਨਾਂ ਦੇ ਸ਼ਬਦ ਆ। ਮੈਂ ਕੈਲੀਫੋਰਨੀਆ ਨਹੀਂ, ਪਰ ਮੈਂ ਇੱਕ ਗੱਲ ਤੁਹਾਨੂੰ ਕਹਿਣਾ ਕਿ ਜਦੋਂ ਮੈਂ ਮੇਰਾ ਅਖੀਰ ਦੇ ਵਿੱਚ ਤੁਸੀਂ ਮੇਰਾ ਇੰਟਰਵਿਊ ਲੈਣ ਆਓਗੇ ਤੇ ਮੈਂ ਇੱਕ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ ਵੀ ਮਾਣ ਹੋਊਗਾ ਕਿ ਸਰਕਾਰ ਨੇ ਕਿਸੇ ਨੌਜਵਾਨ ਨੂੰ ਚੇਅਰਮੈਨ ਬਣਾਇਆ ਤੇ ਇਹਨੇ ਦੋ ਸਾਲਾਂ ਦੇ ਵਿੱਚ ਅਜਿਹੇ ਵਧੀਆ ਕੰਮ ਕਰਤੇ ਜਿਹੜੇ ਹੋਰ ਕਿਸੇ ਚੇਅਰਮੈਨ ਦੇ ਹਿੱਸੇ ਨਹੀਂ ਆਏ। ਕਿਉਂਕਿ ਸੋਚ ਹੁੰਦੀ ਹੈ ਜਿਹੜੀ ਇਹ ਸਿਆਸਤ ਹੈ, ਇਹ ਮੇਰੇ ਲਈ ਕੋਈ ਧੰਦਾ ਨਹੀਂ, ਮੇਰੇ ਲਈ ਇਹ ਸੇਵਾ ਹੈ। ਪਹਿਲਾਂ ਮੇਰੇ ਦਾਦਾ ਜੀ ਬਤੌਰ ਸਰਪੰਚ ਪਿੰਡ ਦੇ ਦਸ ਸਾਲ ਉਹਨਾਂ ਨੇ ਸੇਵਾ ਕੀਤੀ ਹੈ ਤੇ ਉੱਥੋਂ ਹੀ ਜਿਹੜਾ ਹੈਗਾ ਮੈਨੂੰ ਇਹ ਸਿੱਖਿਆ ਮਿਲੀ ਹੈ ਕਿ ਬੇਟਾ ਜੇ ਮੌਕਾ ਮਿਲਦਾ ਲੋਕਾਂ ਦੀ ਸੇਵਾ ਕਰੋ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਆਉਣ ਵਾਲੇ ਦੋ ਸਾਲਾਂ ਦੌਰਾਨ ਜਦੋਂ ਤੁਸੀਂ ਮੇਰੇ ਨਾਲ ਇਹ ਟਰਮ ਮੇਰੀ ਪੂਰੀ ਹੋਊਗੀ, ਜਦੋਂ ਅਗਲੇ ਇਲੈਕਸ਼ਨ ਆਉਣਗੇ ਤੇ ਜਦੋਂ ਤੁਸੀਂ ਮੈਂ ਤੁਹਾਡੇ ਨਾਲ ਮੀਡੀਆ ਤੇ ਗੱਲ ਕਰ ਰਿਹਾ ਹੋਊਂਗਾ, ਮੈਂ ਤਾਂ ਖੁਸ਼ ਹੋਊਂ ਹੀ ਹੋਊਂ, ਨਾਲ ਤੁਸੀਂ ਵੀ ਖੁਸ਼ ਹੋਵੋਗੇ ਅੰਦਰੋਂ ਕਿ ਵਾਕਈ ਇਨਸਾਨ ਨੇ ਜੋ ਕਿਹਾ ਉਹ ਕੀਤਾ ਔਰ ਇਹ ਤੁਹਾਨੂੰ ਕਰਕੇ ਦਿਖਾਵਾਂਗੇ ਜੀ।
ਬਿਲਕੁਲ ਚੇਅਰਮੈਨ ਸਾਹਿਬ, ਜਿਵੇਂ ਹੁਣ ਅਸੀਂ ਢਾਈ ਮਹੀਨਿਆਂ ਦੇ ਵਿੱਚ ਹੀ ਰਿਪੋਰਟ ਲੈਣ ਆ ਗਏ ਹਾਂ, ਤੇ ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਉਹ ਵੀ ਰਿਪੋਰਟ ਜ਼ਰੂਰ ਅਸੀਂ ਸਮਝ ਲਵਾਂਗੇ। ਸਾਨੂੰ ਵੀ ਉਮੀਦ ਆ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤੁਸੀਂ ਸ਼ਬਦ ਬੋਲਿਆ ਤੁਸੀਂ ਹੋ ਸਕਦਾ ਇਹਨਾਂ ਤੇ ਖਰੇ ਉਤਰੋ। ਤੇ ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਤਾਂ ਜਿਵੇਂ ਹੁਣ ਯੁੱਧ ਨਸ਼ੇ ਵਿਰੁੱਧ ਨੂੰ ਜਿਹੜਾ ਪੰਜਾਬ ਦੇ ਵਿੱਚ ਮੁਹਿੰਮ ਚੱਲ ਰਹੀ ਹੈ, ਤੁਹਾਨੂੰ ਜਿਹੜਾ ਜ਼ਿਲ੍ਹੇ ਦਾ ਕੋਆਰਡੀਨੇਟਰ ਵੀ ਨਿਯੁਕਤ ਕੀਤਾ ਗਿਆ, ਉਸ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਫਰੀਦਕੋਟ ਬੈਸਟ ਚੱਲ ਰਿਹਾ?
ਦੇਖੋ ਜੀ, ਉਹਦੇ ਲਈ ਵੀ ਧੰਨਵਾਦ ਅਰਵਿੰਦ ਕੇਜਰੀਵਾਲ ਸਾਹਿਬ ਦਾ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਦਾ ਕਿ ਉਹਨਾਂ ਨੇ ਜ਼ਿਲ੍ਹੇ ਦੇ ਵਿੱਚ ਮੇਰੀ ਚੋਣ ਕੀਤੀ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਸੋਲਾਂ ਤਰੀਕ ਹੈ, ਅੱਜ ਤੋਂ ਪੂਰੇ ਪੰਜਾਬ ਦੇ ਵਿੱਚ ਇੱਕ ਕੈਂਪੇਨ ਸ਼ੁਰੂ ਹੋ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਤਹਿਤ ਪੂਰੇ ਪੰਜਾਬ ਦਾ ਇੱਕ ਹੀ ਪ੍ਰੋਗਰਾਮ ਹੈ ਕਿ ਹਰ ਕੌਂਸਟੀਚੁਐਂਸੀ ਦੇ ਵਿੱਚ ਤਿੰਨ ਪ੍ਰੋਗਰਾਮ ਹੋਣਗੇ ਬਲਾਕ ਵਾਈਜ਼, ਔਰ ਉਹਦੀ ਟਾਈਮਿੰਗ ਜਿਹੜੀ ਰੱਖੀ ਗਈ ਹੈ ਸ਼ਾਮ ਦੀ ਚਾਰ, ਪੰਜ, ਛੇ, ਜਿਹਦੇ 'ਚ ਮੌਕੇ ਤੇ ਸਾਰੇ ਆਫੀਸਰ ਸਾਹਿਬਾਨ, ਐਸ ਡੀ ਐਮ ਸਾਹਿਬਾਨ, ਡੀ ਸੀ ਸਾਹਿਬਾਨ, ਐਸ ਐਸ ਪੀ ਸਾਹਿਬਾਨ ਔਰ ਬਲਾਕ ਦੇ ਐਸ ਐਚ ਓ ਸਾਹਿਬਾਨ, ਬੀ ਡੀ ਪੀ ਓ ਸਾਹਿਬਾਨ, ਸੋ ਸਾਰਿਆਂ ਦੀ ਡਿਊਟੀ ਜਿਹੜੀ ਹੈਗੀ ਹੈ ਫਿਕਸ ਕੀਤੀ ਗਈ ਹੈ। ਔਰ ਅਸੀਂ ਜਿਹੜਾ ਜਾ ਕੇ ਲੋਕਾਂ ਨੂੰ ਉੱਥੇ ਨਸ਼ਿਆਂ ਪ੍ਰਤੀ ਜਾਗਰੂਕ ਵੀ ਕਰਾਂਗੇ। ਔਰ ਜੇ ਕੋਈ ਨਸ਼ੇ ਛੱਡਣਾ ਚਾਹੁੰਦਾ ਹੈ, ਕੁਛ ਦਿਨ ਪਹਿਲਾਂ ਸਾਡੇ ਹੈਲਥ ਮਿਨਿਸਟਰ ਜਿਹੜੇ ਹੈਗੇ ਆ ਡਾਕਟਰ ਬਲਵੀਰ ਜੀ ਆਏ ਸੀ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਅਸੀਂ ਡੀ ਐਡਿਕਸ਼ਨ ਸੈਂਟਰ ਜਿਹੜੇ ਹੈਗੇ ਆ ਉਹਨਾਂ ਦੀ ਬੈੱਡਸ ਦੀ ਜਿਹੜੀ ਕੈਪੈਸਿਟੀ ਆ ਉਹ ਸੱਠ ਤੋਂ ਵਧਾ ਕੇ ਤਿੰਨ ਸੌ ਜਿਹੜੀ ਹੈਗੀ ਆ ਕਰ ਦਿੱਤੀ ਗਈ। ਨਾਲ ਹੀ ਨਾਲ ਜਿਹੜੇ ਹੈਗੇ ਆ ਓਟ ਸੈਂਟਰ ਉਹਨਾਂ 'ਚ ਕੰਮ ਕਰ ਰਹੇ ਆ, ਸੋ ਰੀਹੈਬ ਸੈਂਟਰਾਂ 'ਚ ਅਸੀਂ ਕੰਮ ਕਰ ਰਹੇ ਹਾਂ। ਸੋ ਸਾਡੀ ਕੋਸ਼ਿਸ਼ ਇਹ ਹੈ ਕਿ ਕੋਈ ਫਾਰਮੈਲਿਟੀ ਨਹੀਂ, ਅਸੀਂ ਪਿੰਡ 'ਚ ਜਾਈਏ, ਜੇ ਕਿਸੇ ਦੇ ਮਾਂ-ਬਾਪ ਸਾਨੂੰ ਕਹਿਣ ਵੀ ਅਸੀਂ ਆਪਦੇ ਬੱਚੇ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਵਾਉਣਾ ਚਾਹੁੰਦੇ, ਅਸੀਂ ਉਹਨਾਂ ਦੀ ਮਦਦ ਕਰੀਏ। ਔਰ ਨਾਲ ਮੈਂ ਤੁਹਾਨੂੰ ਇਹ ਵੀ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਫਰੀਦਕੋਟ ਡੋਗਰ ਬਸਤੀ ਦੇ ਵਿੱਚ ਦੋ ਪੇਸ਼ੈਂਟ ਸੀਗੇ ਜਿਨ੍ਹਾਂ ਦੇ ਮਾਤਾ ਜੀ ਨੇ ਮੈਨੂੰ ਆ ਕੇ ਅਪਰੋਚ ਕੀਤਾ ਕਿ ਮੇਰਾ ਬੇਟਾ ਬਹੁਤ ਤੰਗ ਕਰਦਾ, ਅਸੀਂ ਉਹਦਾ ਨਸ਼ਾ ਛਡਵਾਉਣਾ ਚਾਹੁੰਦੇ ਹਾਂ। ਮੈਂ ਇੱਥੋਂ ਬੈਠਿਆਂ ਹੀ ਡੀਸੀ ਸਾਹਿਬ ਨੂੰ ਕਾਲ ਕੀਤੀ ਔਰ ਵਿਦਇਨ ਦੋ ਘੰਟੇ ਦੇ ਵਿੱਚ ਜਿਹੜਾ ਹੈਗਾ ਪ੍ਰਸ਼ਾਸਨ ਇੱਥੋਂ ਡਾਕਟਰ ਸਾਹਿਬਾਨ ਦੀ ਟੀਮ ਲੈ ਕੇ, ਐਂਬੂਲੈਂਸ ਲੈ ਕੇ ਉਹਨਾਂ ਨੂੰ ਲੈ ਕੇ ਗਏ ਤੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਵਾਇਆ ਤੇ ਹੁਣ ਉਹਨਾਂ ਦਾ ਜਿਹੜਾ ਇਲਾਜ ਚੱਲ ਰਿਹਾ। ਮੈਂ ਉਹ ਲੜਕੇ ਨੂੰ ਮਿਲ ਕੇ ਵੀ ਆਇਆ, ਉਹ ਖੁਸ਼ ਵੀ ਹੈ। ਸੋ ਇਹ ਸੇਵਾ ਹੈ ਔਰ ਅਸੀਂ ਰਾਜਨੀਤੀ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਤੇ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਸੇਵਾ ਕਰਨ ਵਾਸਤੇ ਆਏ ਹਾਂ ਤੇ ਉਹ ਜਿਹੜੀ ਹੈਗੀ ਹੈ ਸੇਵਾ ਸਾਡੀ ਜਾਰੀ ਹੈ ਤੇ ਕਰਦੇ ਰਵਾਂਗੇ ਜੀ।
ਤੁਸੀਂ ਗੱਲ ਕੀਤੀ ਜਾਗਰੂਕਤਾ ਮੁਹਿੰਮ ਦੀ, ਅੱਜ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ, ਮੁੱਖ ਮੰਤਰੀ ਪੰਜਾਬ ਜਿਹੜਾ ਜਲੰਧਰ ਤੋਂ ਖੁਦ ਜਾ ਕੇ ਇਸ ਦੀ ਅੱਜ ਆਗਾਜ਼ ਕਰਨ ਜਾ ਰਹੇ ਹੈ।
ਜੀ ਜੀ ਬਿਲਕੁਲ, ਸਾਡੇ ਜਿਹੜੇ ਹੈਗੇ ਆ ਅਰਵਿੰਦ ਕੇਜਰੀਵਾਲ ਸਾਹਿਬ ਸਾਡੇ ਸੁਪਰੀਮੋ, ਉਹ ਵੀ ਔਰ ਨਾਲ ਉਹਨਾਂ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਦੋਨੋਂ ਜਿਹੜੇ ਹੈਗੇ ਆ ਇਸ ਦੀ ਸ਼ੁਰੂਆਤ ਕਰਨਗੇ। ਔਰ ਬਹੁਤ ਚੰਗੀ ਗੱਲ ਹੈ ਜਦੋਂ ਪੰਜਾਬ ਦਾ ਮੁਖੀ ਗਰਾਊਂਡ ਤੇ ਉਤਰ ਕੇ ਨਸ਼ਿਆਂ ਦੇ ਖਿਲਾਫ ਲੜਾਈ ਲੜਦਾ ਤੇ ਉਸ ਦਾ ਜਿਹੜਾ ਰਿਜ਼ਲਟ ਹੈ ਉਹ ਆਪਾਂ ਨੂੰ ਮਿਲਣਾ ਹੀ ਮਿਲਣਾ ਹੁੰਦਾ। ਔਰ ਸਾਨੂੰ ਖੁਸ਼ੀ ਹੈ ਕਿ ਸੀਐਮ ਸਾਹਿਬ ਸਾਡੇ ਸਿਰ ਤੇ ਖੜ੍ਹੇ ਆ ਔਰ ਅਸੀਂ ਹੋਰ ਤਕੜੇ ਹੋ ਕੇ ਮਿਹਨਤ ਕਰਾਂਗੇ ਜੀ।
ਹੁਣ ਜਿਵੇਂ ਆਪਾਂ ਇਸ ਤੋਂ ਪਹਿਲਾਂ ਜਿਹੜਾ ਮੁਹਿੰਮ ਦਾ ਆਗਾਜ਼ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਪੰਜਾਬ ਦੇ ਵਿੱਚ ਪੂਰੀ ਚੱਲ ਰਹੀ ਹੈ, ਫਰੀਦਕੋਟ ਦੇ ਵਿੱਚ ਜਿਵੇਂ ਬੈਸਟ ਫਰੀਦਕੋਟ ਚੱਲ ਰਿਹਾ, ਜੇ ਹੁਣ ਪਿੰਡਾਂ ਦੇ ਵਿੱਚ ਸ਼ੁਰੂਆਤ ਕਰਨ ਜਾ ਰਹੇ ਹੋ ਤੁਸੀਂ, ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਬੈਨੀਫਿਟ ਮਿਲੂਗਾ? ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀ ਮੈਨੂੰ ਲੱਗਦਾ ਪਹਿਲੀ ਵਾਰ ਪਹਿਲੀ ਵਾਰ ਸ਼ੁਰੂਆਤ ਹੋਣ ਜਾ ਰਹੀ ਹੈ, ਗਲੀ ਗਲੀ ਦੇ ਵਿੱਚ, ਕਸਬਿਆਂ ਦੇ ਵਿੱਚ ਪਹੁੰਚੋਗੇ ਜਾ ਕੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਰਕਾਰ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਸ਼ੁਰੂਆਤ ਕੀਤੀ ਹੈ। ਅੱਜ ਤੋਂ ਪਹਿਲਾਂ ਤਾਂ ਇਹ ਹੁੰਦਾ ਸੀ ਵੀ ਜਦੋਂ ਕਿਸੇ ਚਿੱਟੇ ਵਾਲੇ ਨੂੰ ਫੜ ਲਿਆ ਜਾਂਦਾ ਸੀ ਤਾਂ ਲੀਡਰ ਸਾਹਿਬਾਨ ਦਾ ਫੋਨ ਜਾਂਦਾ ਸੀ ਵੀ ਬਾਈ ਜੀ ਇਹ ਮੇਰਾ ਬੰਦਾ ਹੈ, ਇਹ ਫਲਾਂ ਦਾ ਬੰਦਾ ਹੈ, ਇਹਨੂੰ ਇਹਨੂੰ ਸ਼ੈਲਟਰ ਕਰਦੇ ਕਰਦੇ ਸੀ ਜਿਹੜੇ ਪੁਲਿਸ ਆਫੀਸਰ ਸਾਹਿਬਾਨ ਸੀ, ਉਹ ਸ਼ੈਲਟਰ ਕਰਦੇ ਸੀ। ਔਰ ਸਾਡਾ ਹੁਣ ਇਹ ਹੈ, ਸੀਐਮ ਸਾਹਿਬ ਦੀਆਂ ਇੰਸਟਰਕਸ਼ਨਸ ਹੈ ਕਿ ਨਸ਼ੇ ਵਾਲੇ ਬੰਦੇ ਨੂੰ ਜਿਹੜਾ ਹੈਗਾ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ ਔਰ ਗਰਾਊਂਡ ਤੇ ਉਹੀ ਬੰਦਾ ਜਾਊਗਾ ਜਿਹਦਾ ਦਾਮਨ ਸਾਫ਼ ਹੈ। ਜੇ ਅਸੀਂ ਖੁਦ ਹੀ ਲਿਬੜੇ ਹੋਏ ਹੈ ਤੇ ਅਸੀਂ ਕਿਸੇ ਨੂੰ ਕੀ ਕਹਿ ਦਿਆਂਗੇ ਨਸ਼ਾ ਛੱਡ ਦਿਓ। ਤੇ ਦੂਸਰੀ ਵੱਡੀ ਗੱਲ ਔਨ ਕੈਮਰਾ ਮੈਂ ਤੁਹਾਨੂੰ ਕਹਿ ਰਿਹਾ, ਜੇ ਮੈਨੂੰ ਯੁੱਧ ਨਸ਼ਿਆਂ ਵਿਰੁੱਧ ਦਾ ਡਿਸਟ੍ਰਿਕਟ ਕੋਆਰਡੀਨੇਟਰ ਲਾਇਆ ਤੇ ਤੁਹਾਡਾ ਭਰਾ ਚਾਹ ਦਾ ਵੈਲ ਵੀ ਨਹੀਂ ਕਰਦਾ। ਔਰ ਇਸ ਕਰਕੇ ਪਾਰਟੀ ਬੜੀ ਪਾਰਖੂ ਹੈ, ਉਹ ਜ਼ਿੰਮੇਵਾਰੀ ਉਹਨਾਂ ਲੋਕਾਂ ਨੂੰ ਦਿੰਦੀ ਹੈ ਜਿਨ੍ਹਾਂ 'ਚ ਉਹ ਕੈਪੇਬਿਲਿਟੀ ਹੈ, ਕੈਲੀਬਰ ਹੈ, ਜਿਹੜੇ ਪਾਕ ਸਾਫ਼ ਹੈ। ਤੇ ਜੇ ਮੈਨੂੰ ਉਹਨਾਂ ਨੇ ਜ਼ਿਲ੍ਹੇ ਦਾ ਕੋਆਰਡੀਨੇਟਰ ਲਾਇਆ, ਪਹਿਲਾਂ ਤਾਂ ਮੈਂ ਇਹ ਦੇਖਾਂ ਮੈਂ ਖੁਦ ਸਾਫ਼ ਸੁਥਰਾ ਹਾਂ। ਤੇ ਮੈਂ ਤੁਹਾਡੇ ਕੈਮਰੇ 'ਚ ਜਿਹੜਾ ਹੈਗਾ ਹਿੱਕ ਠੋਕ ਕੇ ਕਹਿਣਾ ਵੀ ਸਾਨੂੰ ਕੋਈ ਵੈਲ ਨਹੀਂ, ਸਿਰਫ ਲੋਕਾਂ ਦੀ ਸੇਵਾ ਦਾ ਜਿਹੜਾ ਹੈਗਾ ਸਾਡੇ ਅੰਦਰ ਜਜ਼ਬਾ ਹੈਗਾ ਤੇ ਅਸੀਂ ਖੁਦ ਜਾ ਕੇ ਲੋਕਾਂ ਨੂੰ ਕਵਾਂਗੇ ਵੀ ਜਿਹੜੇ ਲੋਕ ਨਸ਼ਾ ਵੇਚਦੇ ਆ ਸਾਨੂੰ ਤੁਸੀਂ ਦੱਸੋ, ਅਸੀਂ ਬਹੁਤ ਜਲਦੀ ਜਿਹੜਾ ਹੈਗਾ ਉਹਨਾਂ ਨੂੰ ਫੜਾਂਗੇ। ਔਰ ਮੈਂ ਤੁਹਾਨੂੰ ਇੱਕ ਗੱਲ ਐਸਐਸਪੀ ਫਰੀਦਕੋਟ ਦੀ ਮੈਂ ਪਿੱਠ ਥਾਪੜਨੀ ਚਾਹੁੰਦਾ ਅੱਜ ਤੋਂ ਦੋ ਦਿਨ ਪਹਿਲਾਂ ਮੇਰੇ ਕੋਲੇ ਮੇਰੇ ਸਾਥੀ ਬੈਠੇ ਸੀ ਭੋਲੂ ਵਾਲੇ ਰੋਡ ਤੋਂ, ਮੈਨੂੰ ਉਹਨਾਂ ਨੇ ਵੀਡੀਓ ਭੇਜੀ ਕਿ ਫਲਾਨੀ ਗਲੀ ਦੇ ਵਿੱਚ ਜੀ ਨਸ਼ਾ ਵਿਕ ਰਿਹਾ। ਮੈਂ ਬੈਠਿਆਂ ਨੇ ਐਸਐਸਪੀ ਸਾਹਿਬ ਨੂੰ ਫੋਨ ਕੀਤਾ ਤੇ ਵੀਡੀਓ ਮੈਂ ਤੁਹਾਨੂੰ, ਜੇ ਮੈਂ ਆਪਦੇ ਸਾਥੀਆਂ ਨੂੰ ਕਹੂੰਗਾ ਪਲੀਜ਼ ਮੇਰਾ ਫੋਨ ਦਿਓ ਇੱਕ ਮਿੰਟ ਲਈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਐਸਐਸਪੀ ਫਰੀਦਕੋਟ ਨੂੰ ਬੈਠਿਆਂ ਇੱਥੋਂ ਵੀਡੀਓ ਭੇਜੀ ਤੇ ਦਸ ਮਿੰਟਾਂ ਦੇ ਵਿੱਚ ਵਿੱਚ ਐਸਐਸਪੀ ਸਾਹਿਬ ਨੇ ਉਹਨਾਂ ਬੰਦਿਆਂ ਨੂੰ ਜਿਹੜਾ ਹੈਗਾ ਫੜ ਕੇ ਲਿਆਏ ਤੇ ਮੈਨੂੰ ਜਿਹੜੀ ਹੈਗੀ ਹੈ ਉਹਨਾਂ ਦੀ ਫੋਟੋ ਪਾਤੀ। ਔਰ ਇਹ ਦੇਖੋ, ਬਹੁਤ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਦਿਖਾਵੇ। ਆਹ ਦੇਖੋ ਜੀ, ਆਹ ਚੰਦੂ ਭਈਆ ਜਿਹੜਾ ਇਹ ਫਰੀਦਕੋਟ ਤੋਂ ਹੈ। ਇਹ ਮੈਂ ਐਸਐਸਪੀ ਮੈਮ ਨੂੰ ਆਹ ਵੀਡੀਓਜ਼ ਭੇਜੀਆਂ ਔਰ ਉਸ ਤੋਂ ਪਹਿਲਾਂ ਵੀ ਮੈਂ ਉਹਨਾਂ ਨੂੰ ਵੀਡੀਓਜ਼ ਭੇਜੀਆਂ। ਆਹ ਬੰਦਾ ਫੜ ਕੇ ਉਹਨਾਂ ਨੇ ਨੀਚੇ ਮੈਨੂੰ ਮੈਸੇਜ ਕੀਤਾ ਵੀ ਕੌਟ ਵਿਦਇਨ ਦਸ ਮਿੰਟ। ਸੋ ਸਾਡੇ ਸਾਰੇ ਅਫਸਰ ਸਾਹਿਬਾਨ, ਸਾਡੀ ਪੂਰੀ ਸਰਕਾਰ ਬੜੀ ਸਿੰਸੀਅਰ ਹੈ, ਮੈਂ ਬਹੁਤ ਸਿੰਸੀਅਰ ਹੈ। ਜਿਹੜੇ ਵੀ ਬੰਦੇ ਦਾ ਮੈਨੂੰ ਫੋਨ ਆ ਜਾਂਦਾ ਕਿ ਬਾਈ ਜੀ ਇੱਥੇ ਨਸ਼ਾ ਵਿਕਦਾ, ਮੈਂ ਸਾਰਾ ਕੰਮਕਾਰ ਛੱਡ ਕੇ ਮੈਂ ਉਸੇ ਗੱਲ ਤੇ ਲੱਗ ਜਾਂਦਾ ਕਿ ਜੇ ਕੇਜਰੀਵਾਲ ਸਾਹਿਬ ਨੇ ਮੈਨੂੰ ਮੌਕਾ ਦਿੱਤਾ ਹੈ, ਮਾਨ ਸਾਹਿਬ ਨੇ ਮੌਕਾ ਦਿੱਤਾ, ਤੇ ਅਸੀਂ ਨਸ਼ਿਆਂ ਨੂੰ ਖਤਮ ਕਰਨਾ।
ਯਾਨੀ ਕਿ ਹੁਣ ਤੁਸੀਂ ਪਿੰਡਾਂ ਦੀ ਗੱਲ ਕੀਤੀ ਹੈ, ਪਿੰਡਾਂ ਦੇ ਜਿਹੜੇ ਲੋਕਾਂ ਦੇ ਸਾਡੇ ਸਾਹਮਣੇ ਬੜੇ ਸਵਾਲ ਖੜੇ ਹੁੰਦੇ ਸੀਗੇ ਕਿ ਪਿੰਡਾਂ ਵਾਲੇ ਤਾਂ ਫੋਕਸ ਹੀ ਨਹੀਂਗਾ, ਨਾ ਪੁਲਿਸ ਦਾ ਨਾ ਸਰਕਾਰ ਦਾ। ਤਾਂ ਹੁਣ ਜਿਹੜੀ ਆ ਤੁਸੀਂ ਮੁਹਿੰਮ ਦਾ ਆਗਾਜ਼ ਕੀਤਾ ਜਾਂ ਜਿਹੜੇ ਤੁਸੀਂ ਆਪਦੇ ਹੁਣ ਸ਼ਬਦ ਕੈਮਰੇ ਸਾਹਮਣੇ ਬੋਲੇ ਹੈ, ਅੱਗੇ ਤੋਂ ਯਾਨੀ ਕਿ ਪਿੰਡਾਂ ਵਾਲੇ ਲੋਕਾਂ ਦੇ ਸਵਾਲ ਨਹੀਂ ਆਉਣਗੇ, ਖੜੇ ਨਹੀਂ ਹੋਣਗੇ ਫਿਰ?
ਦੇਖੋ ਜੀ, ਕੋਸ਼ਿਸ਼ ਕਰਨ ਨਾਲ ਹੀ ਜਿਹੜਾ ਹੈਗਾ ਹਮੇਸ਼ਾ ਜਿਹੜੇ ਵਾਅਦੇ ਹੈ ਉਹ ਟੁੱਟਦੇ ਹੈ, ਜਿਹੜੀਆਂ ਕੋਸ਼ਿਸ਼ਾਂ ਉਹ ਕਾਮਯਾਬ ਹੁੰਦੀਆਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਨਸ਼ਿਆਂ ਨੂੰ ਅਸੀਂ ਜੜੋਂ ਖਤਮ ਕਰਨਾ ਹੈ ਤੇ ਜੇ ਸਰਕਾਰ ਇਮਾਨਦਾਰੀ ਨਾਲ ਕੋਸ਼ਿਸ਼ ਕਰੇ ਤਾਂ ਦੁਨੀਆ ਦੀ ਕੋਈ ਤਾਕਤ ਨਹੀਂ ਉਸ ਚੀਜ਼ ਤੋਂ ਰੋਕਿਆ ਜਾ ਸਕੇ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ, ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ, ਉਹ ਇੰਨੇ ਚਿੰਤਤ ਹੈ ਕਿ ਕਈ ਵਾਰੀ ਛੋਟੇ-ਛੋਟੇ ਲੈਵਲ ਦੇ ਵਰਕਰਾਂ ਨਾਲ ਉਹ ਡੇਲੀ ਵਾਂਗੂ ਕੌਨ ਕਾਲ ਕਰਦੇ ਆ ਕਿ ਆਪਾਂ ਇਸ ਅਲਾਮਤ ਨੂੰ ਜਿਹੜੀ ਇਹ ਪੰਜਾਬ ਨੂੰ ਚਿੰਬੜੀ ਹੋਈ ਹੈ ਇਹਨੂੰ ਖਤਮ ਕਰਨਾ। ਔਰ ਮੈਨੂੰ ਖੁਸ਼ੀ ਹੈ ਕਿ ਸਰਕਾਰ ਨੇ ਮੈਨੂੰ ਇਹਦੇ ਵਾਸਤੇ ਜ਼ਿਲ੍ਹੇ ਦੀ ਸੇਵਾ ਦਿੱਤੀ ਹੈ। ਔਰ ਜਿਸ ਤਰ੍ਹਾਂ ਮੈਂ ਐਸਐਸਪੀ ਸਾਹਿਬ ਦਾ ਜ਼ਿਕਰ ਕੀਤਾ, ਸਾਡੇ ਡੀਸੀ ਮੈਮ, ਸਾਰੇ ਹੀ ਅਫਸਰ ਸਾਹਿਬਾਨ, ਸਾਡੇ ਐਸਡੀਐਮ ਸਾਹਿਬਾਨ, ਡੇਲੀ ਵਾਂਗੂ ਸਾਡੀਆਂ ਮੀਟਿੰਗਸ ਹੁੰਦੀਆਂ, ਡੇਲੀ ਵਾਂਗੂ ਸਾਡੀ ਫੋਨ ਤੇ ਗੱਲ ਹੁੰਦੀ ਹੈ ਔਰ ਸਾਰੇ ਹੀ ਅਸੀਂ ਚਿੰਤਤ ਹੈ ਕਿਉਂਕਿ ਸਾਨੂੰ ਪਤਾ ਅਸੀਂ ਇਸ ਸਮਾਜ ਦੇ ਵਿੱਚ ਰਹਿਣਾ ਹੈ। ਜੇ ਸਮਾਜ ਚੰਗਾ ਹੋਊਗਾ ਤਾਂ ਇਨਸਾਨ ਨੂੰ ਜਿਹੜੀ ਹੈਗੀ ਹੈ ਜ਼ਿੰਦਗੀ ਬਸਰ ਕਰਨੀ ਉਹ ਵਧੀਆ ਹੋ ਜਾਂਦੀ ਹੈ ਤੇ ਜੇ ਅੱਗ ਗਵਾਂਢ 'ਚ ਲੱਗੀ ਹੋਵੇ ਤੇ ਸੇਕ ਕਿਤੇ ਨਾ ਕਿਤੇ ਤੁਹਾਡੇ ਘਰ ਕੋਲੇ ਵੀ ਪਹੁੰਚਦਾ। ਸੋ ਸਾਨੂੰ ਇਸ ਗੱਲ ਦਾ ਫਿਕਰ ਹੈ ਕਿ ਇਹ ਜਿਹੜੀ ਅੱਗ ਪੰਜਾਬ 'ਚ ਲੱਗੀ ਹੋਈ ਹੈ ਅਸੀਂ ਇਹਨੂੰ ਬੁਝਾਉਣਾ ਹੈ।
Thank you very much. ਤਾਂ ਇਹ ਸਨ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਗਗਨਦੀਪ ਧਾਲੀਵਾਲ। ਤਾਂ ਬਿਲਕੁਲ ਸਾਰੀ ਅੱਜ ਅਪਡੇਟ ਸਾਹਮਣੇ ਰੱਖੀ ਹੈ ਤੁਹਾਡੇ, ਕਿਉਂਕਿ ਜਿਹੜੇ ਇਹਨਾਂ ਨੇ ਸ਼ਬਦ ਕਹੇ ਸੀ ਜਦੋਂ ਇਹਨਾਂ ਨੂੰ ਇਹ ਅਹੁਦਾ ਸੰਭਾਲਿਆ, ਕੁਰਸੀ ਤੇ ਬੈਠੇ ਹੈ, ਤਾਂ ਉਹ ਸ਼ਬਦਾਂ ਦਾ ਅਪਡੇਟ ਇਹਨਾਂ ਤੋਂ ਲੈਣ ਲਈ ਪਹੁੰਚੇ ਹੈ। ਉਹ ਸਾਰੀ ਤੁਹਾਡੇ ਸਾਹਮਣੇ ਰੱਖਤੀ ਹੈ, ਢਾਈ ਮਹੀਨਿਆਂ ਦੇ ਵਿੱਚ ਕੀ ਕੁਝ ਹੋ ਰਿਹਾ, ਕੀ ਕੁਝ ਕਰਨ ਜਾ ਰਹੇ ਆਉਣ ਵਾਲੇ ਸਮੇਂ ਦੇ ਵਿੱਚ। ਦੂਜੇ ਪਾਸੇ ਜਿਹੜੀ ਇਹਨਾਂ ਨੂੰ ਇੱਕ ਹੋਰ ਜ਼ਿੰਮੇਵਾਰੀ ਸੌਂਪਤੀ ਹੈ ਸਰਕਾਰ ਵੱਲੋਂ ਜ਼ਿਲ੍ਹੇ ਦੀ, ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਪਿੰਡਾਂ ਦੇ ਵਿੱਚ ਤੁਸੀਂ ਕੀ ਕਰੋਗੇ, ਤਾਂ ਉਹ ਸ਼ਬਦ ਵੀ ਇਹਨਾਂ ਨੇ ਕੈਮਰੇ ਦੇ ਸਾਹਮਣੇ ਬੋਲ ਦਿੱਤੇ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਲੋਕ ਜੋ ਚਾਹੁੰਦੇ ਸੀਗੇ, ਜੋ ਪਿੰਡਾਂ ਦਾ ਵਿੱਚ ਕਿਤੇ ਨਾ ਕਿਤੇ ਜੇਕਰ ਨਸ਼ੇ ਦੇ ਤਸਕਰ ਹੈਗੇ ਆ, ਹਾਈ ਲੈਵਲ ਦੇ ਨਸ਼ਾ ਤਸਕਰ ਨੇ ਜਾਂ ਕੋਈ ਹੋਰ ਨੇ, ਤਾਂ ਉਹ ਸਾਰੀ ਲੋਕਾਂ ਨੂੰ ਜਾ ਕੇ ਇਹਨਾਂ ਵੱਲੋਂ ਜਿਹੜੀ ਅੱਜ ਮੁਹਿੰਮ ਦਾ ਆਗਾਜ਼ ਹੋਣ ਜਾ ਰਿਹਾ, ਜਾਗਰੂਕ ਕੀਤਾ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇਗਾ। ਜਿਵੇਂ ਹੁਣ ਫਰੀਦਕੋਟ ਦੀ ਗੱਲ ਕਰੀਏ, ਫਰੀਦਕੋਟ ਬਿਲਕੁਲ ਅਜੇ ਬੈਸਟ ਚੱਲ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹਾ ਜਾ ਰਿਹਾ ਕਿ ਫਰੀਦਕੋਟ ਸੌ ਪਰਸੈਂਟ ਜਿਹੜਾ ਨਸ਼ਾ ਮੁਕਤ ਹੋਊਗਾ। ਤਾਂ ਦੇਖਦੇ ਹਾਂ ਹੁਣ ਜਿਹੜੇ ਇਹਨਾਂ ਦੇ ਸ਼ਬਦ ਸੀ, ਆਉਣ ਵਾਲੇ ਸਮੇਂ ਦੇ ਵਿੱਚ ਵਿਕਾਸ ਦੀ ਗੱਲ ਕਰੀਏ, ਯੁੱਧ ਨਸ਼ੇ ਵਿਰੁੱਧ ਦੀ ਗੱਲ ਕਰੀਏ, ਇਹਨਾਂ ਸ਼ਬਦਾਂ ਤੇ ਆ ਜਿਹੜੇ ਚੇਅਰਮੈਨ ਸਾਹਿਬ ਦੇ ਬੋਲ ਸੀਗੇ ਉਹ ਉਹਨਾਂ ਤੇ ਖਰੇ ਉਤਰਨਗੇ ਜਾਂ ਨਹੀਂ। Gurjeet Singh Romana, D five channel Punjabi, Faridkot.